ਆਪਣੇ ਨਾਲ ਵੀਰੇ ਇੱਥੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਭਾਈ, ਲੋਕਲ ਹੀ ਆ।
ਬਾਈ, ਕਿੰਨੇ ਕੁ ਟਾਈਮ ਤੋਂ ਇਹ ਰੋਡ ਦੀ ਕੰਡੀਸ਼ਨ ਇਸ ਤਰ੍ਹਾਂ ਹੈਗੀ ਸੀ?
ਬਾਈ ਸਾਲ ਵੀਰੇ ਮੇਰੀ ਉਮਰ ਹੋ ਗਈ ਹੈ ਜੀ, ਤੇ ਜਦੋਂ ਦੀ ਹੋਸ਼ ਸਾਂਭੀ ਇੱਦਾਂ ਦੇਖ ਰਹੇ ਆ, ਇਹੀ ਇਹ ਰੋਡਾਂ ਦਾ ਕੋਈ ਨਹੀਂ ਬਣਿਆ।
ਅੱਛਾ ਜੀ।
ਟੁੱਟੇ ਜ਼ਰੂਰ ਆ, ਬਣੇ ਕੋਈ ਨਹੀਂ ਹੈਗੇ।
ਅੱਛਾ।
ਕੋਈ ਵੀ ਸਰਕਾਰ ਆਉਂਦੀ ਆ, ਹਰ ਇੱਕ ਵਾਰੀ ਪਹਿਲੀ ਅਪੀਲ ਇਹੀ ਹੁੰਦੀ ਆ ਕਿ ਹਾਂ ਸਾਡਾ ਰੋਡ ਸਹੀ ਕਰੋ, ਕਿਉਂ ਬਹੁਤ ਦਿੱਕਤ ਹੁੰਦੀ ਜਦੋਂ ਕਿਸੇ ਨੂੰ ਐਮਰਜੈਂਸੀ ਲੈ ਕੇ ਜਾਣਾ ਪੈਂਦਾ ਆ।
ਹਾਂ ਹਾਂਜੀ ਜੀ।
ਪਿੰਡਾਂ ਵਾਲੇ ਆ, ਜੇ ਕਿਸੇ ਨੂੰ ਲੈ ਕੇ ਜਾਣਾ ਪੈਂਦਾ ਐਂਬੂਲੈਂਸ, ਗੱਡੀ, ਵਾਇਆ ਕਾਰ, ਫਿਰ ਸਾਨੂੰ ਮਾਛੀਵਾੜਾ ਸਾਹਿਬ ਜਾਣਾ ਪੈਂਦਾ ਆ।
ਹੂੰ ਹੂੰ
ਅਸੀਂ ਲੋਕਲ ਸਰਵਾਈਵ ਨਹੀਂ ਛੇਤੀ ਕਰ ਸਕਦੇ ਹੈਗੇ, because emergency ਸਭ ਤੋਂ ਜ਼ਰੂਰੀ ਆ ਕਿ ਸਾਡੇ ਕੋਲੇ ਰੈਫਰੈਂਸ ਹੋਵੇ ਕਿ ਆਪਾਂ ਰੋਡ ਸਹੀ ਹੋਣ ਤੇ ਆਪਾਂ ਛੇਤੀ ਤੋਂ ਛੇਤੀ ਇਲਾਜ ਕਰਵਾ ਸਕੀਏ।
ਹੂੰ ਜੀ ਜੀ ਜੀ। ਬੜੇ ਟਾਈਮ ਤੋਂ ਕਿਸਾਨਾਂ ਨੇ ਧਰਨੇ ਲਾਏ, ਟੂਲ ਪਲਾਜ਼ੇ ਬੰਦ ਕੀਤੇ, ਉਸ ਤੋਂ ਬਾਅਦ ਜਿਹੜਾ ਅੱਜ ਦਾ ਕੰਮ ਸ਼ੁਰੂ ਹੋਇਆ ਹੈ, ਤੇ ਕਿਵੇਂ ਲੱਗ ਰਿਹਾ, ਕਿਵੇਂ ਦੇਖਦੇ ਹੋ ਕਿ ਕਿਸਾਨੀ ਜਿਹੜਾ ਮੋਰਚਾ ਹੈ ਕਿਤੇ ਨਾ ਕਿਤੇ ਅੱਜ ਉਹਦੀ ਜਿੱਤ ਹੋਈ ਹੈ?
ਜੀ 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 ਬਿਲਕੁਲ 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 ਭਾਜੀ, ਵਧੀਆ ਲੱਗ ਰਿਹਾ। ਕਿਉਂ ਸਾਡੀ ਸਾਡੇ ਲਈ ਫੈਸਿਲਿਟੀ ਵਧੀਆ ਬਣ ਰਹੀ ਹੈ, ਸਾਨੂੰ ਸਹੂਲਤ ਮਿਲਦੀ ਪਈ ਆ, ਤੇ ਇਹ ਸਾਡਾ ਕੰਮ ਸੌਖਾ ਹੋ ਜਾਊਗਾ ਇਹਦੇ ਨਾਲ।
ਹਾਂਜੀ। ਹਾਂ ਹਾਂ ਹਾਂ।
ਜਿਹੜਾ ਸਾਨੂੰ ਮਾਛੀਵਾੜਾ ਸਾਹਿਬ ਜਾਣਾ ਪੈਂਦਾ ਆ, ਵਾਟ ਪੈਂਦੀ ਆ, ਉਹ ਨਾ ਪਊਗੀ।
ਹੂੰ ਹੂੰ
ਅਸੀਂ ਸੇਫਲੀ ਆਪਣੇ ਘਰ ਜਾ ਸਕਾਂਗੇ, because road ਖਰਾਬ ਹੋਣ ਦੇ ਕਰਕੇ ਕੋਈ ਵੀ ਹਾਦਸਾ ਹੋ ਸਕਦਾ, ਬਹੁਤ ਹੁੰਦੇ ਵੀ ਨੇ।
ਪਤਾ ਕੀ ਹੈ ਜੀ, ਅਸੀਂ ਤਾਂ ਉਹਦਾ ਧੰਨਵਾਦ ਹੀ ਕਰਦੇ ਆ।
ਹਾਂਜੀ। ਹਾਂਜੀ।
ਆ ਜਿਹੜਾ ਰੋਡ ਬਣ ਗਿਆ ਨਾ ਜੀ, ਇਹ
ਹਾਂ ਹਾਂ ਹਾਂ
ਅੱਧੇ ਦੁੱਖ ਟੁੱਟ ਜਾਣਗੇ ਯਾਰ।
ਇਹ ਅੱਧੇ ਦੁੱਖ ਕੀ, ਮੈਂ ਕਹਿੰਦਾ ਵੋਟ ਖਿੱਚ ਲੈਣੀ ਹੈ ਸਾਡੀ, ਇਹ ਜਿਹੜੀ ਸਾਡੀ ਤਾਂ ਮੈਨੂੰ ਕਹਿ ਗਏ ਸੌਰੀ, ਤੇ ਇਹ ਪਾਰਟੀ ਵੋਟ ਖਿੱਚ ਜੂਗੀ।
ਹਾਂ ਹਾਂ ਹਾਂ। ਜਿੱਦਾਂ ਹੁਣ ਅੱਜ ਮੰਨ ਲਓ ਇਹ ਜਿੱਦ ਜਿਸ ਤਰੀਕੇ ਨਾਲ ਇੱਥੇ ਕਲੋਨੀਆਂ ਬਸ ਰਹੀਆਂ ਨੇ, ਆਲੇ ਦੁਆਲੇ ਸਾਰੀ ਜਗ੍ਹਾ ਕੱਟੀ ਜਾ ਰਹੀ ਹੈ, ਅ, ਕਲੋਨੀਆਂ ਬਣਦੀਆਂ ਪਈਆਂ, ਨਵੀਆਂ ਕਲੋਨੀਆਂ ਬਣ ਰਹੀਆਂ ਹਨਾ, ਆਉਣ ਦੇ ਟਾਈਮ 'ਚ ਸੀਵਰੇਜ ਦੀ ਦਿੱਕਤ ਤਾਂ ਹੋਏਗੀ ਹੋਏਗੀ।
ਹਾਂਜੀ,
ਕਿਤੇ ਅੱਜ ਇਹ ਲੱ- ਕਰੋੜਾਂ ਰੁਪਇਆ ਲਗਾ ਕੇ ਅ, ਰੋਡ ਬਣਾ ਦਿੱਤਾ ਜਾਵੇ, ਬਾਅਦ 'ਚੋਂ ਸੀਵਰੇਜ ਲੈਣ ਵਾਲੀ ਫਿਰ ਪੱਟਿਆ ਜਾਵੇ।
ਇਹ ਚੀਜ਼ ਦਾ ਸਾਨੂੰ ਵੀ ਡਰ ਆ ਨਾ, ਸਾਨੂੰ ਖੁਦ ਡਰ ਹੈ ਇਹ ਚੀਜ਼ ਦਾ, ਕੋਈ ਮਿਹਰਬਾਨ ਤੋਂ ਪਿੱਛੇ ਲੈ ਕੇ ਆਉਣ।
ਹੂੰ
ਸਾਨੂੰ ਪਤਾ ਵੀ ਜਿਹੜੀ ਸੜਕ ਬਣ ਗਈ ਆ, ਉਸ ਨੂੰ ਪਾਣੀ ਤਾਂ ਬਾਹਰ ਜਾਊਗਾ ਹੀ ਨਾ।
ਹੂੰ ਜੀ
ਜਿਹੜੇ ਆਲੇ ਦੁਆਲੇ ਮਹੱਲੇ ਵਾਲੇ ਲੋਕ ਰਹਿੰਦੇ ਆ, ਪਾਣੀ ਤਾਂ ਬਾਹਰ ਜਾਊਗਾ ਹੀ।
ਜੀ।
ਅਗਰ ਪਾਣੀ ਬਾਹਰ ਨਹੀਂ ਜਾਊਗਾ ਤੇ ਫਿਰ ਕੀ ਹੋਊਗਾ?
ਹੂੰ
ਜਾਂ ਫਿਰ ਪੱਟ ਪਟਈਆ ਉਹ ਕਰਨਗੇ, ਤੇ ਜਾਂ ਫਿਰ ਗੰਦਗੀ ਹੋਊਗੀ, ਜਾਂ ਫਿਰ ਉਹ ਸੜਕਾਂ ਫਿਰ ਖਰਾਬ ਹੋ ਜਾਣਗੀਆਂ।
ਸਤਿ ਸ੍ਰੀ ਅਕਾਲ, VAN NEWS PUNJAB ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਅੱਜ ਕਾਫੀ ਲੰਬੇ ਅਰਸੇ ਤੋਂ ਰੁਕਿਆ ਹੋਇਆ ਇੱਕ ਰੋਡ ਜਿਹੜਾ ਕਿ ਅ, ਤੁਸੀਂ ਦੇਖ ਸਕਦੇ ਹੋ, ਜਿਹਦੇ ਕਰਕੇ ਕਈ ਵਾਰ ਲਾਡੋਵਾਲ ਟੋਲ ਪਲਾਜ਼ਾ ਬੰਦ ਕੀਤਾ ਗਿਆ, ਕਈ ਵਾਰ ਉਹਦੇ ਧਰਨੇ ਲਗਾਏ ਗਏ, ਲੇਕਿਨ ਫਾਈਨਲੀ ਜਿਹੜੀ ਅੱਜ ਕਿਸਾਨਾਂ ਦੀ ਜਿਹੜੀ ਜਿੱਤ ਹੈ ਉਹ ਹੋਈ ਹੈ ਤੇ ਰਾਹੋਂ ਰੋਡ ਜਿਹੜਾ ਬਣਨਾ ਸ਼ੁਰੂ ਹੋ ਚੁੱਕਿਆ ਹੈ। ਲਾਈਵ ਤੁਸੀਂ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਟਾਈਮ ਰੋਡ ਦੀ ਜਿਹੜੀ ਪਟਾਈ ਹੋ ਰਹੀ ਹੈ ਤੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਇਹ ਟਿੱਪਰ ਨੇ ਲਗਾਤਾਰ ਜਿਹੜੇ ਆ ਇੱਥੋਂ ਇਹ ਕਾਫੀ ਤਕਰੀਬਨ ਇੱਕ ਤੋਂ ਡੇਢ ਫੁੱਟ ਜਿਹੜਾ ਹੈ ਡੂੰਘਾ ਕੀਤਾ ਜਾ ਰਿਹਾ ਰੋਡ। ਤੁਹਾਨੂੰ ਦਿਖਾਵਾਂਗੇ ਇਹ ਨਾਲ ਨਾਲ ਆ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੈਡਰਾ ਜਿਹੜਾ ਹੈ ਨਾਲ ਦੀ ਨਾਲ ਲੱਗਿਆ ਹੋਇਆ ਹੈ ਤੇ ਮਿੱਟੀ ਦੀ ਜਿਹੜੀ ਖੁਦਾਈ ਨਾਲ ਦੀ ਨਾਲ ਹੋ ਰਹੀ ਹੈ। ਕਾਫੀ ਲੰਬੇ ਸਮੇਂ ਤੋਂ ਲੋਕ ਜਿਹੜੇ ਨਰਕ ਭਰੀ ਜ਼ਿੰਦਗੀ ਜੀ ਰਹੇ ਸੀ। ਇੱਥੇ ਕੁਝ ਲੋਕ ਇੱਥੇ ਖੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਹੋਰ ਵੀ ਜਿਹੜੇ ਲੋਕ ਆ ਜਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਜਿਹੜਾ। ਭਾਈ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ? ਜਲਦੀ ਜਾਂ ਬੰਦੇ ਜ਼ਿਆਦੇ। ਭਾਈ, ਕਿੱਥੇ ਇੱਥੇ ਹੀ ਰਹਿੰਦੇ ਹੋ, ਨੇੜੇ ਹੀ?
ਨਹੀਂ, ਆਪਾਂ ਦੂਰ ਤੇ ਆਏ ਭਾਈ।
ਇਹ ਰੋਡ ਦੇ ਹਾਲਾਤ ਇਦਾਂ ਕਦੋਂ ਤੋਂ ਸੀਗੇ? ਕਿੰਨਾ ਟਾਈਮ ਹੋ ਗਿਆ ਸੀ ਇਦਾਂ ਹੀ?
ਇਹ ਤਾਂ ਦੋ ਤਿੰਨ ਸਾਲ ਹੋ ਗਏ ਇਦਾਂ ਹੀ ਆ।
ਪਹਿਲਾਂ ਵੀ ਗਏ ਹੋ? ਦੋ ਤਿੰਨ ਸਾਲ ਤੋਂ ਇਦਾਂ ਹੀ ਸੀਗਾ।
ਇਦਾਂ ਹੀ ਆ।
ਚਲੋ, ਅੱਜ ਬਣ ਰਿਹਾ, ਕਿਦਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਹਾਂ।
ਸੋ ਲੋਕਾਂ 'ਚ ਕਿਤੇ ਨਾ ਕਿਤੇ ਜਿਹੜੀ ਖੁਸ਼ੀ ਦਾ ਮਾਹੌਲ ਜ਼ਰੂਰ ਬਣਦਾ ਹੋਇਆ ਨਜ਼ਰ ਆ ਰਿਹਾ। ਕਾਫੀ ਲੰਬੇ ਸਮੇਂ ਤੋਂ ਜਿਹੜਾ ਰੋਡ ਸੀ ਇਹ ਨਹੀਂ ਬਣ ਪਾ ਰਿਹਾ ਸੀ। ਕੁਝ ਵੀਰ ਇੱਧਰ ਵੀ ਖੜੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਜਿਹੜਾ ਸਾਰਾ ਕਿ ਇਹ ਰੋਡ ਹੈ ਕਿੰਨੇ ਦਿਨਾਂ ਤੋਂ ਕਾਫੀ ਪੈਂਡਿੰਗ ਸੀ। ਬੜੇ ਧਰਨੇ ਲੱਗੇ ਆ, ਬੜੇ ਲੋਕ ਜਿਹੜੇ ਸੀਗੇ ਉਹ ਪਰੇਸ਼ਾਨ ਹੁੰਦੇ ਸੀ ਇਸ ਰੋਡ ਤੇ। ਅਕਸਰ ਜਿਹੜੇ ਨਵੇਂ ਸ਼ਹਿਰ ਨੂੰ ਜਾਂਦੇ ਸੀ ਜਾਂ ਰਾਹੋਂ ਵਾਲੀ ਸਾਈਡ ਜਾਂਦੇ ਸੀ, ਉਹ ਅਕਸਰ ਇਸ ਟੁੱਟੇ ਹੋਏ ਰੋਡ ਕਰਕੇ ਬੜੇ ਪਰੇਸ਼ਾਨ ਹੁੰਦੇ ਸੀ। ਭਾਜੀ, ਕੀ ਹਾਲ ਹੈ ਜੀ? ਭਾਈ, ਕਿਵੇਂ ਹੋ ਭਾਈ?
ਠੀਕ ਆ ਜੀ, ਠੀਕ ਆ ਜੀ।
ਕਿ- ਕਿੰਨੇ ਕਿੰਨੇ ਟਾਈਮ ਤੋਂ ਇਹਦੀ ਕੰਡੀਸ਼ਨ ਇਦਾਂ ਸੀਗੀ?
ਇਹ ਤਾਂ ਹੋ ਗਏ, ਕਿੰਨੇ ਹੋ ਗਿਆ ਹੁਣ ਨੂੰ ਜੀ, ਸਾਲ ਭਰ ਹੀ ਹੋ ਗਿਆ।
ਹਾਂਜੀ, ਇੱਕ ਸਾਲ ਤੋਂ ਸਿਰਫ? ਪਰ ਕਿਸਾਨ ਤਾਂ ਕਹਿੰਦੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਇਦਾਂ ਦਾ ਹੀ ਹੈ ਇਹ।
ਨਹੀਂ, ਸਾਡਾ ਤਾਂ ਚੱਕਰ ਘੱਟ ਲੱਗਦਾ ਜੀ, ਬਾਹਰੋਂ ਅਸੀਂ ਟਰਾਂਸਪੋਰਟ ਨਗਰ ਤੋਂ।
ਅੱਛਾ, ਬਾਹਰ ਹੋਰ ਜਗ੍ਹਾ ਤੋਂ ਆਏ ਹੋ।
ਹਾਂ, ਹੋਰ ਜਗ੍ਹਾ ਤੋਂ। ਹਾਂਜੀ ਹਾਂਜੀ।
ਅੱਛਾ, ਇਹ ਵੀਰ ਇੱਧਰ ਦੇ ਹੀ ਨੇ। ਭਾਈ, ਤੁਸੀਂ ਇੱਧਰ ਦੇ ਹੀ ਹੋ ਸਾਰੇ? ਹਾਂ, ਕਿੱਧਰ ਦੇ ਹੋ?
ਉਰੇ ਹੀ ਆ, ਅਸੀਂ ਤਾਂ ਟਿੱਪਰ ਵਾਲੇ ਸਾਰੇ ਇਕੱਠੇ ਹੀ ਆ ਅਸੀਂ।
ਨਹੀਂ, ਮਤਲਬ ਇ- ਇਸੇ ਏਰੀਏ ਦੇ ਹੋ ਜਾਂ ਕਿਤੇ ਬਾਹਰੋਂ?
ਨਹੀਂ, ਅਸੀਂ ਬਾਹਰੋਂ।
ਬਾਹਰੋਂ ਆਏ ਹੋ। ਸੋ ਟਿੱਪਰ ਵਾਲੇ ਵੀਰ ਦਾ ਕਹਿਣਾ ਹੈ ਕਿ ਇਹ ਤਾਂ ਜਿਹੜੇ ਬਾਹਰੋਂ ਆਏ ਹੋਏ ਨੇ, ਬਾਕੀ ਦੇ ਜਿਹੜੇ ਲੋਕ ਵਸਨੀਕ ਨੇ ਇੱਥੋਂ ਪੁੱਛਦੇ। ਚਾਚਾ, ਇੱਕ ਮਿੰਟ, ਇੱਥੇ ਹੀ ਰਹਿੰਦੇ ਹੋ? ਇੱਥੇ ਹੀ ਰਹਿੰਦੇ ਹੋ, ਕਿਤੇ ਆਸ-ਪਾਸ ਹੀ ਰਹਿੰਦੇ ਹੋ?
ਅਸੀਂ ਇੱਥੇ ਨੇੜੇ ਰਹਿੰਦੇ ਤਾਜਪੁਰ।
ਤਾਜਪੁਰ। ਇਹ ਰੋਡ ਕਿੰਨੇ ਟਾਈਮ ਤੋਂ ਇਦਾਂ ਸੀਗਾ?
ਹਾਂਜੀ,
ਇਹ ਰੋਡ ਕਿੰਨੇ ਟਾਈਮ ਤੋਂ ਸੀ ਇਦਾਂ?
ਇਹ ਬਹੁਤ ਚਿਰ ਦਾ ਰੋਡ ਹੈ।
ਅੱਛਾ, ਇਹ ਇਦਾਂ ਹੀ ਸੀਗਾ, ਲੋਕ ਇਦਾਂ ਹੀ ਪਰੇਸ਼ਾਨ ਹੋ ਕੇ ਲੰਘਦੇ ਸੀ।
ਹਾਂ, ਇੱਕ ਹੀ ਲੰਘਦੇ ਸੀਗੇ।
ਅੱਜ ਕਿਵੇਂ ਲੱਗ ਰਿਹਾ, ਬਣਨਾ ਸ਼ੁਰੂ ਹੋਇਆ ਹੈ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ ਹੈ।
ਹਾਂ,
ਕਿੰਨੇ ਕੁ ਸਾਲ ਤੋਂ ਇਦਾਂ ਹੀ ਚੱਲ ਰਹੀ ਸੀ? ਸਾਈਕਲ ਤੇ ਬੜੀ ਦਿੱਕਤ ਹੁੰਦੀ ਹੋਈ ਆਉਂਦੇ ਜਾਂਦੇ।
ਸਾਈਕਲ ਤੇ ਮੈਂ ਐਡਾ ਕੁ ਸੀਗਾ ਜਦ ਜਮਾਂ ਹੀ ਕੱਚਾ ਸੀਗਾ।
ਅੱਛਾ। ਅੱਛਾ।
ਹੁਣ ਤਾਂ ਮੇਰੇ ਵੀ ਜਵਾਕ ਵਿਆਹੇ ਗਏ ਆ, ਪੋਤੀ ਪੋਤਿਆਂ ਵਾਲਾ ਮੈਂ ਹੋ ਗਿਆ, ਤੇ ਇਹ ਐਵੇਂ ਚੱਲੀ ਆਉਂਦਾ।
ਹਾਂ। ਅੱਛਾ, ਇਹ ਐਵੇਂ ਹੀ ਚੱਲ ਰਿਹਾ ਸੀਗਾ, ਲੇਕਿਨ ਅੱਜ ਠੀਕ ਹੈ, ਵਧੀਆ ਹੋ ਰਿਹਾ ਹੈ, ਵਧੀਆ ਹੋ ਰਿਹਾ।
ਹਾਂ ਹਾਂ ਹਾਂ, ਵਧੀਆ ਹੋ ਰਿਹਾ।
ਤਸਵੀਰਾਂ ਨੇ, ਯੰਗਸਟਰ ਮੁੰਡੇ ਨੇ ਆਪਣੇ ਨਾਲ। ਵੀਰੇ, ਇੱਥੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਭਾਜੀ, ਲੋਕਲ ਹੀ ਆ।
ਬਾਈ, ਕਿੰਨੇ ਕੁ ਟਾਈਮ ਤੋਂ ਇਹ ਰੋਡ ਦੀ ਕੰਡੀਸ਼ਨ ਇਸ ਤਰ੍ਹਾਂ ਹੈਗੀ ਸੀ?
ਬਾਈ ਸਾਲ ਵੀਰੇ ਮੇਰੀ ਉਮਰ ਹੋ ਗਈ ਹੈ ਜੀ, ਤੇ ਜਦੋਂ ਦੀ ਹੋਸ਼ ਸਾਂਭੀ ਆ ਇੱਦਾਂ ਦੇਖ ਰਹੇ ਆ, ਇਹੀ ਇਹ ਰੋਡਾਂ ਦਾ ਕੁਝ ਨਹੀਂ ਬਣਿਆ।
ਅੱਛਾ ਜੀ।
ਟੁੱਟੇ ਜ਼ਰੂਰ ਆ, ਬਣੇ ਕੋਈ ਨਹੀਂ ਹੈਗੇ।
ਅੱਛਾ।
ਕੋਈ ਵੀ ਸਰਕਾਰ ਆਉਂਦੀ ਆ, ਹਰ ਇੱਕ ਵਾਰੀ ਪਹਿਲੀ ਅਪੀਲ ਇਹੀ ਹੁੰਦੀ ਆ ਕਿ ਹਾਂ ਸਾਡਾ ਰੋਡ ਸਹੀ ਕਰੋ, ਕਿਉਂ ਬਹੁਤ ਦਿੱਕਤ ਹੁੰਦੀ ਜਦੋਂ ਕਿਸੇ ਨੂੰ ਐਮਰਜੈਂਸੀ ਲੈ ਕੇ ਜਾਣਾ ਪੈਂਦਾ ਆ।
ਹਾਂ ਹਾਂਜੀ ਜੀ।
ਪਿੰਡਾਂ ਵਾਲੇ ਆ, ਜੇ ਕਿਸੇ ਨੂੰ ਲੈ ਕੇ ਜਾਣਾ ਪੈਂਦਾ ਐਂਬੂਲੈਂਸ, ਗੱਡੀ, ਬਾਇਆ ਕਾਰ, ਫਿਰ ਸਾਨੂੰ ਮਾਛੀਵਾੜਾ ਸਾਹਿਬ ਜਾਣਾ ਪੈਂਦਾ ਆ।
ਹੂੰ ਹੂੰ
ਅਸੀਂ ਲੋਕਲ ਸਰਵਾਈਵ ਨਹੀਂ ਛੇਤੀ ਕਰ ਸਕਦੇ ਹੈਗੇ, because emergency ਸਭ ਤੋਂ ਜ਼ਰੂਰੀ ਆ ਕਿ ਸਾਡੇ ਕੋਲੇ ਰੈਫਰੈਂਸ ਹੋਵੇ ਕਿ ਆਪਾਂ ਰੋਡ ਸਹੀ ਹੋਣ ਤੇ ਆਪਾਂ ਛੇਤੀ ਤੋਂ ਛੇਤੀ ਇਲਾਜ ਕਰਵਾ ਸਕੀਏ ਬੰਦੇ ਦਾ।
ਹੂੰ ਜੀ ਜੀ ਜੀ। ਬੜੇ ਟਾਈਮ ਤੋਂ ਕਿਸਾਨਾਂ ਨੇ ਧਰਨੇ ਲਾਏ, ਟੂਲ ਪਲਾਜ਼ੇ ਬੰਦ ਕੀਤੇ, ਉਸ ਤੋਂ ਬਾਅਦ ਜਿਹੜਾ ਅੱਜ ਜਿਹੜਾ ਕੰਮ ਸ਼ੁਰੂ ਹੋਇਆ ਹੈ, ਤੇ ਕਿਵੇਂ ਲੱਗ ਰਿਹਾ, ਕਿਵੇਂ ਦੇਖਦੇ ਹੋ ਕਿ ਕਿਸਾਨੀ ਜਿਹੜਾ ਮੋਰਚਾ ਹੈ ਕਿਤੇ ਨਾ ਕਿਤੇ ਅੱਜ ਉਹਦੀ ਜਿੱਤ ਹੋਈ ਹੈ?
ਜੀ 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 ਬਿਲਕੁਲ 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 ਭਾਜੀ, ਵਧੀਆ ਲੱਗ ਰਿਹਾ। ਕਿਉਂ ਸਾਡੇ ਸਾਡੇ ਲਈ ਫੈਸਿਲਿਟੀ ਵਧੀਆ ਬਣ ਰਹੀ ਹੈ, ਸਾਨੂੰ ਸਹੂਲਤ ਮਿਲਦੀ ਪਈ ਆ, ਤੇ ਇਹ ਸਾਡਾ ਕੰਮ ਸੌਖਾ ਹੋ ਜਾਊਗਾ ਇਹਦੇ ਨਾਲ।
ਹਾਂਜੀ। ਹਾਂ ਹਾਂ ਹਾਂ।
ਜਿਹੜਾ ਸਾਨੂੰ ਮਾਛੀਵਾੜਾ ਸਾਹਿਬ ਜਾਣਾ ਪੈਂਦਾ ਆ, ਵਾਟ ਪੈਂਦੀ ਆ, ਉਹ ਨਾ ਪਊਗੀ।
ਹੂੰ ਹੂੰ।
ਅਸੀਂ ਸੇਫਲੀ ਆਪਣੇ ਘਰ ਜਾ ਸਕਾਂਗੇ, because road ਖਰਾਬ ਹੋਣ ਦੇ ਕਰਕੇ ਕੋਈ ਵੀ ਹਾਦਸਾ ਹੋ ਸਕਦਾ, ਬਹੁਤ ਹੁੰਦੇ ਵੀ ਨੇ।
ਕਿਸਾਨੀ ਮੋਰਚਾ ਚੜੂਨੀ ਨੇ ਕਾਫੀ ਟਾਈਮ ਸੰਘਰਸ਼ ਕੀਤਾ ਇਸ ਰੋਡ ਵਾਸਤੇ, ਜਿਹਦੇ 'ਚ ਆਪਣੇ ਇੱਥੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ, ਉਹਨਾਂ ਵੱਲੋਂ ਵੀ ਕਈ ਵਾਰ ਟੋਲ ਪਲਾਜ਼ੇ ਬੰਦ ਕੀਤੇ ਗਏ, ਕਈ ਵਾਰ ਧਰਨੇ ਲਗਾਏ ਗਏ, ਹਨਾ।
ਜੀ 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 ਜੀ
ਅੱਜ ਕੱਲ ਵੀ ਉਹਨਾਂ ਨੇ ਧਰਨਾ ਲਾ ਕੇ ਟੋਲ ਪਲਾਜ਼ਾ ਬੰਦ ਕੀਤਾ, ਤੇ ਫਿਰ ਇਹ ਕੰਮ ਅੱਜ ਜਿਹੜਾ ਲੱਗਦਾ ਸ਼ੁਰੂ ਹੋਇਆ ਹੈ, ਕਿਵੇਂ ਦੇਖਦੇ ਹੋ?
ਜੀ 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 ਜਿਹੜਾ ਹੁਣ ਕੰਮ ਸਟਾਰਟ ਹੋਇਆ, ਇਹ ਮੇਰੇ ਖਿਆਲ ਨਾਲ ਭਾਜੀ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀਗਾ, ਤਾਂ ਜ਼ਿਆਦਾ ਵਧੀਆ ਹੁੰਦਾ, ਲੋਕਾਂ ਨੂੰ ਇੰਨਾ ਸੰਘਰਸ਼ ਨਾ ਕਰਨਾ ਪੈਂਦਾ।
ਜੀ। ਹਾਂ ਹਾਂ।
ਸਰਕਾਰਾਂ ਨੂੰ ਇਹੀ ਅਪੀਲ ਆ ਕਿ ਜਿਹੜੀ ਚੀਜ਼ ਫਸਟ ਆ ਉਹਨੂੰ ਪਹਿਲੇ ਨੰਬਰ 'ਤੇ ਰੱਖੋ, ਜਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਆ।
ਹੂੰ।
ਫੈਕਟਰੀਜ਼ ਪਾਉਣੀਆਂ ਜਾਂ ਹੋਰ ਕਾਫੀ ਡਿਵੈਲਪਮੈਂਟ ਕਰਦੇ ਪਏ ਨੇ, ਅਸੀਂ ਨਹੀਂ ਕਹਿ ਰਹੇ ਨਹੀਂ ਕਰਦੇ ਹੈਗੇ, ਕਰਦੇ ਨੇ, ਬਟ ਜੋ ਪਹਿਲੀ ਗੱਲ ਆ, ਹੁਣ ਸਾਨੂੰ ਪਿੰਡ ਵਾਲਿਆਂ ਨੂੰ ਸਹੂਲਤ ਮੇਨ ਰੋਡ ਦੀ ਆ, because ਇਹ ਰੋਡ ਜਾ ਕੇ ਲੁਧਿਆਣੇ ਨਾਲ ਜੁੜਦਾ ਵਾ, ਸਾਨੂੰ ਇਹਦੀ ਹੀ ਸਹੂਲਤ ਆ ਮੇਨ।
ਵੈਸੇ ਬਸਤੀ ਯੋਧੇਵਾਲ ਤੋਂ ਗੱਲ ਕਰੀਏ ਤੇ ਕਿੰਨੇ ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਖਰਾਬ ਸੀ ਇਹ?
ਭਾਜੀ ਮੇਰੇ ਅਕੋਰਡਿੰਗ ਤਾਂ ਤੁਸੀਂ ਇਹ ਹਿਸਾਬ ਲਾ ਲਓ ਮੱਤੇਵਾੜਾ ਤੱਕ ਖਰਾਬ ਹੀ ਆ ਬਸਤੀ ਤੋਂ ਲੈ ਕੇ।
ਯਾਨੀ ਬਾਰਾਂ ਪੰਦਰਾਂ ਕਿਲੋਮੀਟਰ ਦਾ ਏਰੀਆ ਸੀਗਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ, ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਆ ਭਾਜੀ, ਘੱਟੋ ਘੱਟ ਤੀਹ ਪਿੰਡ ਹੋਣੇ ਜੀ, ਬਿਲਕੁਲ ਹੋਣਗੇ ਜੀ, ਕਿਉਂਕਿ ਛੋਟੇ ਛੋਟੇ ਕਾਫੀ ਪਿੰਡ ਨੇ ਵਿੱਚ।
ਭਾਜੀ, ਕਿੰਨੇ ਕਿੰਨੇ ਕੁ ਪਿੰਡਾਂ ਨੂੰ ਜੋੜਦਾ ਹੋਊਗਾ ਇਹ ਰੋਡ ਆਪਸ 'ਚ? ਤੀਹ ਪੈਂਤੀ ਪਿੰਡ ਹੋਣਗੇ। ਅੱਛਾ, ਤੇ ਅੱਗੇ ਕਿਹੜੇ ਕਿਹੜੇ ਸ਼ਹਿਰ ਨੂੰ ਜੁੜਦਾ ਇਹ ਅੱਗੇ ਜਾ ਕੇ?
ਇਹ ਅੱਗੇ ਭਾਜੀ ਸਿੱਧਾ ਰਾਹੋਂ ਨੂੰ ਨਿਕਲ ਜਾਣਾ ਤਾਂ ਬਹੁਤ ਬੈਨੀਫਿਟ ਆ ਬਿਜ਼ਨਸ ਦੇ ਤੌਰ ਤੇ ਵੀ, ਹੁਣ ਸਿੱਧਾ ਆਉਣ ਜਾਣ ਬਣ ਜੂਗੀ, ਹਨਾ, ਬਹੁਤ ਬੈਨੀਫਿਟ ਆ ਅਸਲ ਦੇ ਵਿੱਚ ਜਿਹੜਾ ਸਾਨੂੰ ਜ਼ਿਆਦਾ, ਕਿਉਂ ਅਸੀਂ ਸਿੱਧਾ ਜਾਵਾਂਗੇ ਸਿੱਧਾ ਆਵਾਂਗੇ।
ਹੂੰ
ਹੁਣ ਸਾਨੂੰ ਇਹ ਨਹੀਂ ਹੈਗਾ ਕਿ ਰੋਡ ਖਰਾਬ ਹੈ ਜਾਂ ਐਕਸੀਡੈਂਟ ਜ਼ਿਆਦਾ ਹੋਣ ਦਾ ਖਤਰਾ ਜਿਹੜਾ ਹੁੰਦਾ ਆ, ਹੁੰਦੇ ਵੀ ਆ ਰਹੇ ਨੇ, ਅਸੀਂ ਦੇਖੇ ਆ, ਖੁਦ ਦੇਖੇ ਆ, ਸਾਡੇ ਰਿਲੇਟਿਵਸ ਦੇ ਹੋ ਗਏ, ਆਪਣੇ ਤੱਕ ਹੋਏ ਨੇ।
ਹੂੰ
ਸੋ ਉਹ ਬਹੁਤ ਬੈਨੀਫਿਟ ਆ ਕਿ ਹਾਂ ਹੁਣ ਰੋਡ ਬਣਦਾ ਪਿਆ, ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਹਾਂ ਸਾਡਾ ਜੋ ਸੰਘਰਸ਼ ਆ ਉਹ ਕੰਮ ਆਇਆ ਸਾਡੇ ਸਾਡੇ ਬਜ਼ੁਰਗਾਂ ਦਾ ਕੀਤਾ।
ਅੱਛਾ, ਜਿਹਨਾਂ ਕਿਸਾਨਾਂ ਨੇ ਉੱਥੇ ਦਿਨ ਰਾਤ ਇੱਕ ਕੀਤਾ, ਮੋਰਚੇ ਲਾਏ, ਧਰਨੇ ਦਿੱਤੇ, ਕੀ ਲੱਗਦਾ ਅੱਜ ਵਧਾਈ ਦੇ ਪਾਤਰ ਬਣਦੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਤਾਂ ਸਲਾਹਨਾ ਕਰਦੇ ਹਾਂ ਕਿ ਹਾਂ ਉਹਨਾਂ ਲੋਕਾਂ ਦੀ ਜਿਹੜੀ ਇੱਕ ਉਮੀਦ ਦੀ ਕਿਰਨ ਉਹਨਾਂ ਨੇ ਜਗਾਈ ਹਨਾ, ਉਹਨਾਂ ਨੇ ਜਗਾਈ, ਉਹਨਾਂ ਨੇ ਇੰਨਾ ਸੰਘਰਸ਼ ਕੀਤਾ, ਸਾਡੇ ਲੋਕਾਂ ਲਈ ਕੀਤਾ। ਧੰਨਵਾਦ ਆ, ਦਿਲੋਂ ਧੰਨਵਾਦ ਆ।
ਅੱਛਾ ਵੀਰੇ, ਇਸ ਤੋਂ ਜਿੱਦਾਂ ਹੀ ਹੁਣ ਰੋਡ ਬਣਦਾ ਪਿਆ ਵਾ, ਇੱਥੋਂ ਤਕਰੀਬਨ ਏਰੀਆ ਜਿਹੜਾ ਹੈ ਘੁੰਮ ਜਾਏ, ਪਰ ਰੋਡ ਘੁੰਮਦਾ ਹੈ, ਕੋਈ ਹੋਰ ਰਸਤਾ ਹੈਗਾ ਸਿੱਧਾ ਜਾਣ ਨੂੰ ਇਸ ਤੋਂ?
ਭਾਜੀ, ਇਹ ਬਿਲਕੁਲ ਸਿੱਧਾ ਰਸਤਾ ਜੀ, ਮੱਤੇਵਾੜਾ ਨੂੰ ਬੂਥਗੜ੍ਹ ਪਿੰਡ ਹੋ ਗਿਆ, ਮੰਗਲੀ ਪਿੰਡ ਹੋ ਗਿਆ, ਅੱਗੇ ਬਹੁਤ ਖਸਤਾ ਹਾਲਤ ਆ ਜੀ।
ਠੀਕ ਹੈ। ਅੱਛਾ, ਹੋਰ ਜ਼ਿਆਦਾ ਮਾੜੀ ਹੈ,
ਤੁਸੀਂ ਇਸ ਬਹੁਤ ਜ਼ਿਆਦਾ ਮਾੜੀ ਆ, ਈਵਨ ਤੁਸੀਂ ਤੁਰ ਕੇ ਵੀ ਸਿੱਧਾ ਸਰਵਾਈਵ ਨਹੀਂ ਜੀ ਕਰ ਸਕਦੇ ਉੱਥੇ।
ਨਹੀਂ ਕਰ ਸਕਦੇ। ਠੀਕ ਹੈ
ਬਿਲਕੁਲ ਜੀ। ਤੇ ਦੂਜੀ ਗੱਲ ਇਹ ਆ, ਮੇਨ ਹੁੰਦਾ ਐਮਰਜੈਂਸੀ ਦਾ। ਹੁਣ ਕੋਈ ਪ੍ਰੈਗਨੈਂਟ ਆ, ਕੋਈ ਬਿਮਾਰ ਆ, ਕੋਈ ਐਕਸੀਡੈਂਟ ਹੋ ਗਿਆ ਅੱਗੇ ਪਿੱਛੇ, ਉਹਨੂੰ ਲੈ ਕੇ ਜਾਣਾ, ਹਸਪੀਟਲਾਈਜ਼ਡ ਕਰਾਉਣਾ ਵਾ, ਤਾਂ ਉਹਦੇ ਲਈ ਭਾਜੀ ਰੋਡ ਸਹੀ ਚਾਹੀਦਾ ਆ।
ਜੀ ਜੀ। ਹੂੰ ਹੂੰ ਯਾਨੀ ਤਕਰੀਬਨ ਇਹਨਾਂ ਪਿੰਡਾਂ ਨੂੰ ਜਿਹੜਾ ਇੱਕ ਮੇਨ ਰੋਡ ਇਹੀ ਲੱਗਦਾ ਹੈ, ਤੇ ਅਗਰ ਤੁਸੀਂ ਕੋਈ ਹਸਪੀਟਲ ਦੀ ਫੈਸਿਲਿਟੀ ਲੈਂਦੇ ਹੋ ਜਾਂ ਲੁਧਿਆਣੇ ਜਾਣਾ ਹੋਵੇ ਤਾਂ ਸਿਰਫ ਇਸੇ ਰੋਡ ਦਾ ਸਹਾਰਾ ਲੈਣਾ ਪੈਂਦਾ
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਇਸੇ ਰੋਡ ਦਾ ਸਹਾਰਾ ਭਾਜੀ। ਇਹਦੇ ਕਰਕੇ ਬਹੁਤ ਜਾਨਾਂ ਜਾ ਵੀ ਚੁੱਕੀਆਂ ਨੇ ਭਾਜੀ ਪਹਿਲਾਂ।
ਆ। ਕਈ ਵਿਚਕਾਰ ਇਹਨੂੰ ਖੂਨੀ ਰੋਡ ਵੀ ਕਹਿਣ ਲੱਗ ਗਏ ਸ਼ਾਇਦ।
ਖੂਨੀ ਰੋਡ ਭਾਜੀ ਬਿਲਕੁਲ, ਕਿਉਂ ਹੁਣ ਸਿੱਧੀ ਤਰ੍ਹਾਂ ਤੁਸੀਂ ਤੁਰ ਵੀ ਨਹੀਂ ਸਕਦੇ ਇਸ ਰੋਡ ਤੇ। ਇਹ ਰੋਡ ਦੀ ਹਾਲਤ ਐਦਾਂ ਦੀ ਸੀਗੀ ਭਾਜੀ, ਸਿੱਧੀ ਤਰ੍ਹਾਂ ਪੈਰੀ ਵੀ ਨਹੀਂ ਤੁਰ ਸਕਦੇ, ਵਹੀਕਲ ਤੇ ਤਾਂ ਕੀ ਤੁਸੀਂ ਜਾਓਗੇ, ਹਨਾ? ਤੇ ਉਹ ਗੱਲ ਹੈ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਆ ਭਾਜੀ।
ਗੁਰਵਿੰਦਰ ਸਿੰਘ, ਕਿਹੜੇ ਪਿੰਡ ਤੋਂ?
ਜੀ ਮੈਂ ਭਾਜੀ ਲੋਕਲ ਹੀ ਆ ਵੈਸੇ, ਮੈਂ ਸ਼ਹਿਰ ਰਹਿੰਦਾ ਹੁਣ, ਪਹਿਲਾਂ ਅਸੀਂ ਲੋਕਲ ਰਹਿੰਦੇ ਸੀਗੇ ਇੱਥੇ ਪਿੰਡ 'ਚ ਹੀ।
ਅੱਛਾ, ਕਿਹੜੇ ਪਿੰਡ ਰਹਿੰਦੇ ਸੀ?
ਹਾਂਜੀ, ਬੂਥਗੜ੍ਹ ਪਿੰਡ ਭਾਜੀ।
ਬੂਥਗੜ੍ਹ।
ਹਾਂਜੀ।
ਠੀਕ ਹੈ ਵੀਰ, ਧੰਨਵਾਦ ਗੁਰਵਿੰਦਰ। ਸੋ ਜਿਵੇਂ ਕਿ ਯੰਗਸਟਰ ਨੇ ਦੱਸਿਆ ਕਿ ਬਹੁਤ ਹੀ ਸ਼ਾਨਦਾਰ ਜਿਹੜਾ ਉਪਰਾਲਾ ਹੈ, ਕਿਸਾਨਾਂ ਦੀ ਜਿਹੜੀ ਜਿੱਤ ਹੁੰਦੀ ਨਜ਼ਰ ਆ ਰਹੀ ਹੈ ਤੇ ਜਿਹੜਾ ਰੋਡ ਦਾ ਕੰਮ ਉਹ ਸ਼ੁਰੂ ਹੋ ਚੁੱਕਿਆ ਹੈ। ਬੜੀ ਅੱਛੀ ਚੀਜ਼ਾਂ ਉਹਨੇ ਸਾਡੇ ਨਾਲ ਸ਼ੇਅਰ ਕੀਤੀਆਂ, ਦੱਸਿਆ ਕਿ ਮੇਨ ਰੋਡ ਹੈ ਇਹ, ਕਾਫੀ ਪਿੰਡਾਂ ਨੂੰ, ਤਕਰੀਬਨ ਤੀਹ ਤੋਂ ਪੈਂਤੀ ਪਿੰਡਾਂ ਨੂੰ ਆਪਸ ਵਿੱਚ ਜੋੜਦਾ ਹੈ ਤੇ ਅੱਗੇ ਰਾਹੋਂ ਨੂੰ ਜਾ ਕੇ ਮਿਲਦਾ ਹੈ। ਇਸ ਰੋਡ ਦਾ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਜਿਹੜਾ ਰੋਡ ਹੈ ਤਕਰੀਬਨ ਅੱਠ ਤੋਂ ਦਸ ਸਾਲ ਪਹਿਲਾਂ ਹੀ ਬਣ ਜਾਣਾ ਚਾਹੀਦਾ ਸੀਗਾ, ਲੇਕਿਨ ਚਲੋ ਦੇਰ ਆਏ ਦੁਰਸਤ ਆਏ, ਜਿੱਥੇ ਕਿ ਕਿਸਾਨਾਂ ਨੇ ਪੂਰੀ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਜਿਹੜੀ ਅੱਜ ਰੰਗ ਲਿਆਈ ਹੈ ਤੇ ਰਾਹੋਂ ਰੋਡ ਦਾ ਕੰਮ ਜਿਹੜਾ ਦੋਸਤੋ ਉਹ ਸ਼ੁਰੂ ਹੋ ਚੁੱਕਿਆ ਹੈ। ਸੋ ਜਿਸ ਵੀਰ ਨੇ ਰਾਹੋਂ ਜਾਣਾ ਹੈ ਜਾਂ ਅੱਗੇ ਉਸ ਤੋਂ ਅੱਗੇ ਨਵੇਂ ਸ਼ਹਿਰ ਵਾਲੀ ਸਾਈਡ ਜਾਣਾ ਹੈ ਤਾਂ ਇਹ ਰਾਹੋਂ ਰੋਡ ਤੋਂ ਆਉਣ ਦਾ ਪਰਹੇਜ਼ ਕਰੇ, ਕਿਉਂਕਿ ਜਿਹੜਾ ਕੰਮ ਹੈ ਤੇ ਸ਼ੁਰੂ ਹੋ ਚੁੱਕਿਆ ਹੈ। ਜਿਹੜੀਆਂ ਵੱਡੀਆਂ ਗੱਡੀਆਂ ਲਾਈਕ ਕਾਰਾਂ ਜਾਂ ਹੋਰ ਵੱਡੀਆਂ ਗੱਡੀਆਂ ਜਿਹੜੀਆਂ ਉਹ ਤਕਰੀਬਨ ਬੰਦ ਕਰ ਦਿੱਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਟਿੱਪਰ ਜਿਹੜੇ ਲਗਾਤਾਰ ਆ ਰਹੇ ਨੇ, ਇਹਨਾਂ ਨੂੰ ਭਰ ਕੇ ਲਿਜਾਇਆ ਜਾ ਰਿਹਾ। ਜਿਹੜੀ ਵੇਸਟਿੰਗ ਹੈ ਰੋਡ ਦੀ, ਰੋਡ ਨੂੰ ਤਕਰੀਬਨ ਇੱਕ ਤੋਂ ਡੇਢ ਫੁੱਟ ਜਿਹੜਾ ਹੈ ਥੱਲੇ ਖੋਦਿਆ ਜਾ ਰਿਹਾ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਕਾਫੀ ਟਾਈਮ ਪਹਿਲਾਂ ਦੱਸਿਆ ਜਾ ਰਿਹਾ ਵੀਹ ਤੋਂ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਇਹ ਰੋਡ ਬਣਿਆ ਸੀ। ਕੁਝ ਇੱਥੇ ਹੋਰ ਵੀ ਵਸਨੀਕ ਨੇ, ਆਪਣੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੇ ਖੜੇ ਨੇ। ਆ ਭਾਜੀ ਹੋਰੀ, ਭਾਜੀ ਇਸੇ ਪਿੰਡ ਦੇ ਹੋ ਜੀ, ਇੱਧਰ ਦੇ ਆਸ-ਪਾਸ ਦੇ ਹੋ ਜੀ?
ਹਾਂਜੀ ਹਾਂਜੀ।
ਹਾਂਜੀ ਹਾਂ,
ਭਾਜੀ ਕਿਵੇਂ ਲੱਗ ਰਿਹਾ ਅੱਜ ਰੋਡ ਬਣ ਰਿਹਾ ਹੈ?
ਰੋਡ ਬਾਈ ਮਸੀਂ ਕਿਸਮਤ ਖੁੱਲੀ ਆ ਰੋਡ ਦੀ ਤਾਂ ਬਹੁਤ ਲਾ ਤੁਸੀਂ ਦੇਖਿਆ ਹੀ ਹੋਣਾ ਪਿੱਛੇ।
ਮਜ਼ਾ ਕਿਸ। ਹਾਂਜੀ ਹਾਂਜੀ
ਗੱਲ ਪਤਾ ਕੀ ਹੈ ਜੀ, ਅਸੀਂ ਤਾਂ ਉਹਦਾ ਧੰਨਵਾਦ ਹੀ ਕਰਦੇ ਆ।
ਹਾਂਜੀ
ਆ ਜਿਹੜਾ ਰੋਡ ਬਣ ਗਿਆ ਕਿ ਨਾ ਜੀ, ਇਹ
ਹੋਰ ਤਾਂ ਕੁਛ ਨਹੀਂ ਕਿਹਾ।
ਹਾਂ ਹਾਂ
ਅੱਧੇ ਦੁੱਖ ਟੁੱਟ ਜਾਣਗੇ ਯਾਰ।
ਇਹ ਅੱਧੇ ਦੁੱਖ ਕੀ, ਮੈਂ ਕਹਿੰਦਾ ਵੋਟ ਖਿੱਚ ਦੇਣੀ ਹੈ ਸਾਡੀ, ਇਹ ਜਿਹੜੀ ਕਾਰ ਸਾਡੀ ਤਾਂ ਮੈਨੂੰ ਕਹਿ ਗਏ ਸੌਰੀ, ਤੇ ਇਹ ਪਾਰਟੀ ਵੋਟ ਖਿੱਚ ਜੂਗੀ।
ਹਾਂ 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 ਹਾਂ
ਇਹ ਰੋ- ਰੋਡ ਬਹੁਤ, ਸਾਨੂੰ ਕੋਈ ਝਿਜਕਣ ਦੀ ਲੋੜ ਨਹੀਂ, ਨਾ ਸਾਨੂੰ ਡਰਨ ਦੀ ਲੋੜ ਆ।
ਹਾਂ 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 ਹਾਂਜੀ,
ਅਸੀਂ ਤਾਂ ਅਕਾਲੀ ਤੇ ਕਾਂਗਰਸ ਦੋਵੇਂ ਪਾਰਟੀਆਂ ਦੇਖਦੇ ਰਹੇ ਹਾਂ, ਠੀਕ ਹੈ
ਠੀਕ ਹੈ।
ਸੱਤਰ ਪਝੱਤਰ ਸਾਲ ਹੋ ਗਏ।
ਜੀ।
ਹੂੰ
ਪਝੱਤਰ ਸਾਲ ਹੋ ਗਏ ਆ ਤੇ ਹੁਣ ਜਿਹੜੇ ਦੂਜੀਆਂ ਪਾਰਟੀਆਂ ਨਾ, ਤੁਮ ਅਸੀਂ ਹੁਣ ਤੱਕ ਆਪਾਂ ਇਹ ਵੀ ਨਹੀਂ ਡਰਨੀ, ਅਕਾਲੀਆਂ ਨੂੰ ਵੋਟ ਪਾਈ ਆ ਮੈਂ, ਮੈਂ ਰਿਹਾ ਬਾਹਰ, ਬਾਹਰੋਂ ਹੀ ਆਇਆ ਮੈਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅੱਛੇ ਇਹੀ ਸੀ ਕਿ ਪੁੱਤਰ ਕਾਟੋ ਮੈਂ ਚੜਾ, ਮੇਰੇ ਕੋਠੇ ਕੌਣ ਚੜੇ, ਇਹ ਕੰਮ ਸੀਗਾ।
ਹਾਂ,
ਠੀਕ।
ਹੁਣ ਜਿਹੜੇ ਦੂਜੀਆਂ ਪਾਰਟੀਆਂ ਨੂੰ ਥੋੜੀ ਜਿਹੀ ਅਕਲ ਆ ਜੂਗੀ।
ਹਾਂ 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 ਹਾਂ।
ਸਾਨੂੰ ਬਹੁਤ ਡਰ ਸੀਗਾ ਕਿ ਅਸੀਂ ਟੋਲ ਪਲਾਜ਼ੇ ਵੀ ਲਾਇਆ ਨਾ, ਧਰਨਾ ਕੀਤਾ ਸੀਗਾ।
ਟੋਲ ਪਲਾਜ਼ੇ ਧਰਨੇ ਲੱਗੇ ਸੀ ਕੱਲ ਵੀ, ਦਿਲਬਾਗ ਸਿੰਘ ਹੋਰਾਂ ਨੇ ਧਰਨਾ ਲਾਇਆ ਸੀ ਝੰਡੂਣੀ ਤੇ।
ਅੱਜ ਵੀ ਲੱਗੇ, ਅੱਜ ਵੀ ਬੈਠੇ ਆ।
ਨਹੀਂ, ਅੱਜ ਤਾਂ ਹੁਣ ਖਤਮ ਕਰ ਦਿੱਤਾ ਗਿਆ ਹੈ ਜਦੋਂ ਕੰਮ ਸ਼ੁਰੂ ਹੋ ਗਿਆ ਹੈ।
ਹੁਣ ਖਤਮ ਹੋ ਗਏ, ਸ਼ੁਰੂ ਹੋ ਗਿਆ ਤਾਂ ਹੀ ਖਤਮ
ਹਾਂਜੀ ਹਾਂਜੀ।
ਕੱਲ ਅਸੀਂ ਕਵਰਿੰਗ ਕੀਤੀ ਜਦੋਂ ਉਹਨਾਂ ਦਾ ਕਹਿਣਾ ਸੀ ਕਿ ਵੀ ਜਦ ਤੱਕ ਕੰਮ ਸ਼ੁਰੂ ਨਹੀਂ ਹੋਏਗਾ ਜਦ ਤੱਕ ਧਰਨਾ ਰੱਖੇ ਲਾਇਆ ਜਾਏਗਾ, ਲੇਕਿਨ ਅੱਜ ਕੰਮ ਸ਼ੁਰੂ ਕਰਾ ਦਿੱਤਾ ਗਿਆ ਹੈ।
ਲਾਏ ਜੇ
ਗੱਲ ਪਤਾ ਕੀ ਆ, ਵਿਸ਼ਵਾਸ ਹੀ ਨਹੀਂ ਸੀਗਾ।
ਹਾਂ ਹਾਂ,
ਦੱਸੋ ਵਿਸ਼ਵਾਸ ਕਿੱਦਾਂ ਕਰ, ਯਕੀਨ ਕਿੱਦਾਂ ਕਰੀਏ?
ਕਿਉਂਕਿ ਕਈ ਵਾਰ ਲਾਰੇ ਹੋ ਚੁੱਕੇ ਸੀ।
ਬਹੁਤ ਵਾਰੀ ਹਰ ਸਰਕਾਰ,
ਹੁਣ ਮੈਂ ਕਹਿੰਦਾ ਭਗਵੰਤ ਮਾਨ ਸੀਐਮ ਸਾਹਿਬਾਨ, ਤੇ ਮੇਰਾ ਖਿਆਲ ਜੇ ਉਹ ਨਾ ਮੇਰੀ ਵੀਡੀਓ ਦੇਖੀ ਵੀ ਹੋਊਗੀ, ਆਪਣੀ ਵੀਡੀਓ ਤੁਹਾਡਾ ਜਿਹੜਾ ਤੁਹਾਡਾ ਚੈਨਲ ਚੱਲ ਰਿਹਾ ਉਹ ਸਾਰੇ ਦੇਖ ਲਿਓ, ਸਾਨੂੰ ਪਛਾਣ ਵੀ ਲੈਣ ਕਿ ਮੈਂ ਉਹਦੇ ਨਾਲ ਵੀ ਸ਼ੋਅ ਕਰ ਚੁੱਕਾ ਯੂਕੇ ਦੇ ਵਿੱਚ, ਲੰਡਨ ਦੇ ਵਿੱਚ, ਸਾਊਥ ਹਾਲ ਦੇ ਵਿੱਚ, ਉਹਦੇ ਨਾਲ ਸ਼ੋਅ ਵੀ ਇਹੀ ਕੀਤੇ ਆ।
ਜੀ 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 ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ। ਅੱਛਾ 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 ਅੱਛਾ।
ਤੇ ਜਿਹੜੇ ਹਰਦੀਪ ਸਿੰਘ ਮੁੰਡੀਆਂ ਵਾ, ਇਹ ਪਹਿਲਾਂ ਸੁਣਿਆ ਸੀ ਕਿ ਹੋਰ ਪਾਰਟੀ ਨੇ ਸੀਗਾ, ਝਿਜਕਣ ਦੀ ਲੋੜ ਨਹੀਂ ਕਿਸੇ ਨਾਲ ਵੀ ਹੋਵੇ।
ਹਾਂਜੀ
ਚਲੋ ਕਿਸੇ ਨਾਲ ਵੀ
ਜੀ ਜੀ।
ਤੇ ਹੁਣ ਜਦੋਂ ਹੋਇਆ ਇਹਦੇ ਨਾਲ ਖੜਾ ਹੀ ਵੀ ਅੜ ਕੇ ਖੜੇ ਵੀ ਆ, ਇਹਦੀ ਸਪੋਰਟ ਵੀ ਕੀਤੀ ਆ
ਹਾਂ ਹਾਂ ਹਾਂ।
ਜਿਤਾਇਆ ਵੀ ਆ,
ਤੇ ਜਿਤਾਇਆ ਵੀ ਆ। ਚਲੋ ਸਾਡੇ ਲੱਕ ਚ ਭਾਵੇਂ ਵੋਟ ਥੋੜੀ ਪਈ ਆ, ਪਰ ਉਹਨਾਂ ਨੂੰ ਇਹ ਕਹਿਤਾ ਸੀ ਵੋਟ ਚਾਹੇ ਪਵੇ ਚਾਹੇ ਨਾ ਪਵੇ, ਜਿੱਥੇ ਵੋਟ ਘੱਟ ਪਈ ਆ ਤੇ ਆਪਾਂ ਕੰਮ ਉੱਥੇ ਵੱਧ ਕਰਨਾ।
ਹੂੰ ਹੂੰ ਹੂੰ।
ਉੱਥੇ ਪਹਿਲਾਂ ਕਰਨਾ
ਪੰਜਾਬ ਦੇ ਲੋਕਾਂ ਨੇ ਜਿਸ ਤਰੀਕੇ ਨਾਲ ਸਰਕਾਰ ਮਤਲਬ ਪੂਰੇ ਬਹੁਮਤ ਨਾਲ ਜਿਤਾਈ ਸੀ, ਉਸ ਤਰੀਕੇ ਨਾਲ ਕੰਮ ਹੋ ਰਹੇ ਨੇ ਪੰਜਾਬ 'ਚ ਅੱਜ।
ਇਹ ਕੰਮ ਇੱਦਾਂ ਜੀ ਆਪਾਂ ਨੂੰ ਹੁਣ ਸਾਰਿਆਂ ਨੂੰ ਪਤਾ ਵਾ, ਜੇ ਆਪਾਂ ਕੋਈ ਨਵਾਂ ਘਰ ਵੀ ਲੈ ਲਈਏ, ਆਪਾਂ ਕਿਸੇ ਘਰ ਦੇ ਵਿੱਚ ਮੂਵ ਵੀ ਹੋਈਏ, ਪਹਿਲਾਂ ਮੈਂ ਤੁਸੀਂ ਪੱਤਰਕਾਰ ਸਾਰੇ ਪਾਸੇ ਜਾਂਦੇ ਆ, ਆਪਾਂ ਨਿਰਪੱਖ ਗੱਲ ਕਰ ਰਹੇ ਹਾਂ।
ਜੀ ਜੀ ਜੀ। ਬਿਲਕੁਲ ਨਿਰਪੱਖ ਜੀ, ਨਿਊਟਰਲ ਹੋ ਗਏ।
ਅੱਛਾ, ਸਾਨੂੰ ਨਾ ਕਿਹਦਾ ਕੋਈ ਡਰ ਆ, ਤੇ ਨਾ ਅਸੀਂ ਅਕਾਲੀਆਂ ਤੋਂ ਕੁਛ ਲਿਆ ਵਾ, ਨਾ ਅਸੀਂ ਕਾਂਗਰਸ ਤੋਂ ਕੁਛ ਲਿਆ, ਨਾ ਅਸੀਂ ਆਮ ਪਾਰਟੀ ਤੋਂ ਕੁਛ
ਹੂੰ ਜੀ ਜੀ
ਪਾਰਟੀ ਤੋਂ ਲਿਆ
ਲੈਣਾ।
ਜੀ।
ਅਸੀਂ ਆਪਣੇ ਵਾਸਤੇ ਕੁਛ ਨਹੀਂ ਲੈਣਾ ਹੈਗਾ, ਆਪਣੇ ਵਾਸਤੇ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਹ ਰੋਡ ਵਾਸਤੇ ਚਾਹੀਦਾ।
ਬਿਲਕੁਲ। ਹੂੰ ਹੂੰ।
ਹੁਣ ਮੈਂ ਗੱਡੀ ਨਵੀਂ ਲਿਆਇਆ, ਅਸੀਂ ਗੱਲਾਂ ਕਰਨ ਲੱਗ ਰਹੇ, ਮੈਂ ਕਿਹਾ ਬਾਹਰ
ਹਾਂ ਹਾਂ।
ਇਹੀ ਗੱਲਾਂ ਕਰ, ਦਿਲ ਨਹੀਂ ਕਰਦਾ ਹੈਗਾ
ਕੱਢਣ ਨੂੰ ਦਿਲ ਨਹੀਂ ਕਰਦਾ,
ਅੱਛਾ।
ਗੱਡੀਆਂ ਕਹਿੰਦੇ।
ਕਿੱਥੇ ਲੱਗ ਜਾਈਏ ਯਾਰ, ਕੋਈ ਹੈ ਰਸਤਾ ਬਾਹਰ ਲਿਜਾਣ ਦਾ?
ਹਾਂ ਹਾਂ।
ਜਿੰਨੇ ਵੀ ਲਿੰਕ ਰੋਡ ਆ ਇੱਥੇ ਦੇ ਤੇ ਇਹ ਆ, ਕਿਸੇ ਵੀ ਰੋਡ ਤੇ ਪਾ ਲਓ, ਮਤਲਬ ਗੋਡੇ ਗੋਡੇ ਟੋਈ ਆ ਕਿਸੇ ਕਿਸ।
ਜੀ ਜੀ। ਹਾਂ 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 ਹਾਂ। ਨਿਕਲਣਾ ਬੜਾ ਔਖਾ ਸੀ।
ਮੈਂ ਕਹਿੰਦਾ ਜੀ ਤੁਸੀਂ ਲਿੰਕ ਰੋਡ ਜਿੱਧਰਲੇ ਪਾਸੇ ਨੂੰ ਮਰਜ਼ੀ ਪਾ ਲਓ, ਤੁਸੀਂ ਤੁਹਾਨੂੰ ਇੱਥੋਂ ਬਸਤੀ ਤੱਕ ਪੌਣਾ ਘੰਟਾ ਤੇ ਵੀਹ ਮਿੰਟਾਂ 'ਚ ਬੰਦਾ ਫਗਵਾੜੇ।
ਹਾਂ ਹਾਂ ਹਾਂ। ਜੀ।
ਇੱਥੋਂ ਪੈਂਤੀ ਚਾਲੀ ਕਿਲੋਮੀਟਰ ਫਗਵਾੜਾ ਆ, ਦਸ ਕਿਲੋ ਨੌ ਕਿਲੋਮੀਟਰ ਸਾਡੀ ਬਸਤੀ ਆ। ਇੱਥੇ ਤੱਕ ਪੌਣਾ ਘੰਟਾ ਲੱਗਦਾ, ਗਾਹਾਂ ਵੀਹ ਮਿੰਟ ਲੱਗਦੇ ਆ।
ਹਾਂ ਹਾਂ।
ਤੇ ਬਾਕੀ ਜਦੋਂ ਮੀਂਹ ਪੈਂਦੇ ਸੀਗੇ, ਇੱਥੇ ਕੈਂਸਰ ਦੀਆਂ ਬਿਮਾਰੀਆਂ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨਾਲ ਲੋਕੀ ਇੱਥੇ ਮਰੇ ਵੀ ਬਹੁਤ ਆ, ਐਕਸੀਡੈਂਟਾਂ ਨਾਲ ਪਤਾ ਨਹੀਂ ਕਿੰਨੇ ਕੁ ਮਰੇ ਆ।
ਹੂੰ ਹੂੰ
ਲੋਕਾਂ ਨਾਲ ਬਥੇਰੇ ਧਰਨੇ ਲਾਏ ਆ, ਕਿਸੇ ਨੇ ਸੁਣੀ ਨਹੀਂ ਹੈਗੀ। ਅੱਜ ਤਾਂ ਚਲੋ ਸੀਐਮ ਸਾਹਿਬ ਦਾ ਜਾਂ ਮੰਨ ਲਓ ਮਾਲਕ ਦਾ ਸ਼ੁਕਰੀਆ ਕਰਦੇ ਆ ਵੀ ਇੱਥੇ ਇਹਨਾਂ ਦਾ ਮਹੂਰਤ ਹੋਇਆ ਸਾਡੇ ਰੋਡ ਦਾ।
ਹੂੰ
ਇੱਥੇ ਮੇਰੇ ਹਿਸਾਬ ਨਾਲ ਸਾਨੂੰ ਵੀਹ ਸਾਲ ਹੋ ਗਏ ਆ, ਵੀਹ ਸਾਲਾਂ ਤੋਂ ਟੋਏ 'ਚ ਹੀ ਰਹਿ ਰਹੇ ਆ।
ਹੂੰ।
ਕਿਸੇ ਨਾਲ ਮਾੜੇ ਮੋਟੇ ਪੂਰ ਤੇ ਆ, ਮੀਂਹ ਪੈਂਦਾ ਮਿੱਟੀ ਨਿਕਲ ਜਾਂਦੀ ਆ, ਰੋੜੇ ਨਿਕਲ ਜਾਂਦੇ ਆ।
ਹੋਇਆ ਜੀ।
ਮਤਲਬ ਕਿਸੇ ਨੇ ਇਹ ਰੋਡ ਦੀ ਸਾਰ ਨਹੀਂ ਲਈ ਹੈਗੀ।
ਵੈਸੇ ਦੀ ਕੋਈ ਅਪਰੂਵਲ ਤੁਹਾਨੂੰ ਪਤਾ ਲੱਗੀ ਜਿਹੜੀ ਇਹ ਮਤਲਬ ਕਿੰਨੇ ਕਿੰਨੇ ਕਿੱਥੇ ਤੱਕ ਬਣੇਗਾ ਰੋਡ, ਇਹ ਅੰਦਾਜ਼ਾ ਹੈ?
ਇਹ ਦੇਖੋ ਜੀ, ਸਾਨੂੰ ਤਾਂ ਇਹ ਇੱਥੋਂ ਤੱਕ ਪਤਾ ਲੱਗਿਆ ਵੀ ਇਹ ਪੁਲ ਤੱਕ ਬਣਨਾ ਆ।
ਤੇ ਜਿਹੜਾ ਜੰਗਲਾ ਰਾਹ ਉਹ ਵਿੱਚੋਂ ਕਵਰ ਹੋਏਗਾ ਸਾਰਾ?
ਉਹ ਹਾਂ ਕਹਿੰਦੇ ਤਾਂ ਹੈਗੇ ਆ, ਬਾਕੀ ਦੇਖੋ ਜੀ ਇਹਨਾਂ ਨੂੰ ਪਤਾ।
ਆਸ ਤਾਂ ਫਿਰ ਉਹੀ ਕਰਦੇ ਆ ਨਾ,
ਹਾਂ ਆਸ
ਹਾਂਜੀ।
ਆਸ ਤਾਂ ਇਹੀ ਕਰਦੇ ਆ
ਤੇ ਕਰਦੇ ਵੀ ਉੱਥੇ ਤੱਕ ਬਣੇ।
ਹਾਂ ਹਾਂ
ਵੀ ਪ੍ਰੋਬਲਮ ਤਾਂ ਇਹੀ ਆ ਰਹੀ ਆ ਕਿ ਨਾ, ਸਾਨੂੰ ਤਾਂ ਸ਼ੱਕ ਇਹੀ ਹੋ ਰਹੀ ਆ ਟੋਲ ਪਲਾਜ਼ੇ ਤੇ, ਹੋਰ ਸਾਡਾ ਉਹਦੇ ਨਾਲ ਕੋਈ ਵੈਰ ਆ ਕੋਈ?
ਹਾਂ ਹਾਂ।
ਹਾਂ
ਹਾਂਜੀ ਹਾਂਜੀ।
ਇਹ ਪ- ਪੱਟਣ ਦੀ ਵਜ੍ਹਾ ਇਹ ਰੋਡ ਪਹਿਲਾਂ ਬਹੁਤ ਖਰਾਬ ਸੀਗਾ।
ਅੱਛਾ, ਉਹਨਾਂ ਨੂੰ ਨਵੇਂ ਸਿਰੋਂ ਦੇਖਿਆ ਜਾਏਗਾ ਮਤਲਬ।
ਇਸ ਕਰਕੇ ਪੱਟ ਹੋ ਰਹੀ।
ਇਹਨੂੰ ਨਵੇਂ ਸਿਰੇ ਦੇਖ ਅਸੀਂ ਨਹੀਂ ਦੇਖ ਰਹੇ, ਅਸੀਂ ਪਬਲਿਕ ਦੇਖ ਰਹੀ ਆ ਵੀ ਇਹ ਰੋਡ ਸੋਹਣਾ।
ਹਾਂਜੀ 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 ਹਾਂ
ਇਹ ਨਹੀਂ ਹੈ ਕਿ ਵੀ ਦੂਜਾ ਹੁਣ ਆਪਾਂ ਦੇਖਦੇ ਹਾਂ, ਅਸੀਂ ਇਹ ਵੀ ਧਿਆਨ ਰੱਖਾਂਗੇ, ਗੇੜਾ ਵੀ ਰੱਖਾਂਗੇ।
ਹਾਂਜੀ ਹਾਂਜੀ
ਹਰਦੀਪ ਸਿੰਘ ਮੁੰਡਿਆ ਸਾਡੇ ਆਪਣੇ, ਭਾਵੇਂ ਮੈਂ ਉਹਦੇ ਨਾਲ ਰਿਹਾ ਵਾਂ, ਹੁਣ ਵੀ ਉਹਦੇ ਨਾਲ ਆ ਖੜੇ ਆ, ਪਰ ਅਸੀਂ ਅੱਗੇ ਬੀਜੀ ਬਾਹਰਲੇ ਬੰਦੇ ਨੇ, ਤੈਨੂੰ ਪਤਾ ਦਸ ਦਸ ਬਾਰਾਂ ਵਜੇ ਤਾਂ ਰਜਾਈਆਂ ਚੋਂ ਨਿਕਲਦੇ ਆ ਅਸੀਂ, ਠੀਕ ਨਹੀਂ ਗੱਲ?
ਹਾਂ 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 ਜੀ ਜੀ
ਸਾਨੂੰ ਕੋਈ ਹੋਰ ਮਤਲਬ ਨਹੀਂ ਹੈਗਾ, ਵਿਹਲੇ ਬੰਦੇ ਹੈਗੇ, ਬਾਹਰ ਨਹੀਂ ਨਿਕਲਣਾ, ਨਾ ਸਾਨੂੰ ਜਾਣ ਦਾ ਟਾਈਮ ਆ।
ਹੂੰ
ਅਸੀਂ ਉਹਨਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਾਂਗੇ ਵੀ ਜਿੰਨਾ ਇੱਥੇ ਹਾਰਡਕੋਰ ਥੱਲੇ ਰੋੜਾ ਪੈਣਾ, ਇਹ
ਜੀ,
ਮਟੀਰੀਅਲ ਵਧੀਆ ਪਾ
ਮਟੀਰੀਅਲ ਵਧੀਆ ਹੋਣਾ ਚਾਹੀਦਾ।
ਇਹ 'ਚ ਕੋਈ ਸੀਵਰੇਜ ਸਾਰੀ ਦੀ ਲਾਈਨ ਵੀ ਵਿਛਾਈ ਜਾਏਗੀ ਕਿ ਵੈਸੇ ਸਿੰਪਲ ਹੀ ਹੈ? ਇਹਦੇ 'ਚ ਕੋਈ ਸੀਵਰੇਜ ਦਾ ਲਾਈਨ ਹੈ ਹੀ ਨਹੀਂ ਇੱਧਰ ਹਜੇ ਕਿਤੇ?
ਨਹੀਂ, ਇੱਥੇ ਸੀਵਰੇਜ ਦਾ ਨਹੀਂ,
I don't know ਜੀ, ਇਹ ਚੀਜ਼ ਦਾ ਨਹੀਂ, ਇੱਥੇ ਸੀਵਰ ਇੱਥੇ ਨਹੀਂ ਹੈਗਾ।
ਅੱਛਾ, ਇੱਥੇ ਹੈ,
ਇੱਥੇ ਸੀਵਰੇਜ ਦਾ ਮਿਹਰਬਾਨ
ਔਰ ਜਿਹੜਾ ਸੀਵਰ ਦਾ ਸਿਸਟਮ ਹੈਗਾ ਉਹ ਮੇਰੇ ਕਾ ਮਿਹਰਬਾਨ ਤੋਂ ਪਿੱਛੇ ਪਿੱਛੇ ਹੈਗਾ,
ਪਿੱਛੇ ਪਿੱਛੇ ਹੈ, ਠੀਕ ਹੈ।
ਮਿਹਰਬਾਨ ਤੋਂ ਪ੍ਰੇਮ ਕਲੋਨੀ ਤੋਂ ਪਿੱਛੇ ਪਿੱਛੇ।
ਉਹ ਵੀ ਬਹੁਤ ਵੱਡੀ ਪ੍ਰੋਬਲਮ, ਉਹ ਵੀ ਅਸੀਂ ਨਹੀਂ ਕਹਿੰਦੇ ਨਾਲ ਹੀ ਵੀ ਇਹ ਨਾ ਹੋਵੇ ਵੀ ਰੋਡ ਉੱਥੇ ਬਣ ਜਾਵੇ, ਪਾਣੀ ਫਿਰ ਲੋਕਾਂ ਨਾਲ ਉਹੀ ਆ ਕੇ ਖੜ ਜਾਵੇ।
ਹੂੰ ਜਿੱਦਾਂ ਹੁਣ ਅੱਜ ਮੰਨ ਲਓ ਇਹ ਜਿੱਦ ਜਿਸ ਤਰੀਕੇ ਨਾਲ ਇੱਥੇ ਕਲੋਨੀਆਂ ਬਸ ਰਹੀਆਂ ਨੇ, ਆਲੇ ਦੁਆਲੇ ਸਾਰੀ ਜਗ੍ਹਾ ਕੱਟੀ ਜਾ ਰਹੀ ਹੈ, ਅ, ਕਲੋਨੀਆਂ ਬਣਦੀਆਂ ਪਈਆਂ, ਨਵੀਆਂ ਕਲੋਨੀਆਂ ਬਣ ਰਹੀਆਂ ਹਨਾ, ਆਉਣ ਦੇ ਟਾਈਮ 'ਚ ਸੀਵਰੇਜ ਦੀ ਦਿੱਕਤ ਤਾਂ ਹੋਏਗੀ ਹੋਏਗੀ।
ਹਾਂਜੀ,
ਕਿਤੇ ਅੱਜ ਇਹ ਲੱ- ਕਰੋੜਾਂ ਰੁਪਇਆ ਲਗਾ ਕੇ ਅ, ਰੋਡ ਬਣਾ ਦਿੱਤਾ ਜਾਵੇ, ਬਾਅਦ 'ਚੋਂ ਸੀਵਰੇਜ ਲਾਈਨ ਵਾਲੀ ਫਿਰ ਪੱਟਿਆ ਜਾਵੇ।
ਇਹ ਚੀਜ਼ ਦਾ ਸਾਨੂੰ ਵੀ ਡਰ ਆ ਨਾ,
ਹੂੰ
ਪਤਾ ਕਿ
ਸਾਨੂੰ ਖੁਦ ਡਰ ਆ ਇਹ ਚੀਜ਼ ਦਾ ਕੋਈ ਮਿਹਰਬਾਨ ਤੋਂ ਪਿੱਛੇ ਲੈ ਕੇ ਆਉਣ। ਸਾਨੂੰ ਪਤਾ ਵੀ ਜਿਹੜੀ ਸੜਕ ਬਣ ਗਈ ਆ, ਅਕਸਰ ਪਾਣੀ ਤਾਂ ਬਾਹਰ ਜਾਊਗਾ ਹੀ ਨਾ,
ਹੂੰ
ਪਾਣੀ ਤਾਂ ਜਾਣਾ ਹੀ ਆ ਮਹੱਲਿਆਂ ਦਾ,
ਜੀ
ਜਿਹੜੇ ਆਲੇ ਦੁਆਲੇ ਮਹੱਲੇ ਵਾਲੇ ਲੋਕ ਰਹਿੰਦੇ ਆ, ਪਾਣੀ ਤਾਂ ਬਾਹਰ ਜਾਊਗਾ ਹੀ।
ਹੂੰ ਜੀ
ਪਾਣੀ ਤਾਂ ਪਾਣੀ ਤਾਂ ਜਾਣਾ ਹੀ ਆ ਕਿਤੇ
ਅਗਰ ਪਾਣੀ ਬਾਹਰ ਨਹੀਂ ਜਾਊਗਾ ਤੇ ਫਿਰ ਕੀ ਹੋਊਗਾ?
ਕੀ ਹੋਊਗਾ?
ਹੂੰ
ਜਾਂ ਫਿਰ ਪੱਟ ਪਟੀਆ ਉਹ ਕਰਨਗੇ ਤੇ ਜਾਂ ਫਿਰ ਗੰਦਗੀ ਹੋਊਗੀ ਤੇ ਜਾਂ ਫਿਰ ਉਹ ਸੜਕਾਂ ਫਿਰ ਖਰਾਬ ਹੋ ਜਾਣਗੀਆਂ।
ਗੰਦ ਗੰਦਗੀ ਹੈ ਬਾਹਰ,
ਫਿਰ ਕੀ ਲੱਗਦਾ, ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਕਿ ਵੀ ਕੀ ਕਰਨਾ ਚਾਹੀਦਾ ਇਹਦੇ ਲਈ?
ਬਿਲਕੁਲ ਜੀ, ਜਾਂ ਤਾਂ ਜਿਹੜੀਆਂ ਕਲੋਨੀਆਂ ਕੱਟਣ, ਅਸੀਂ ਨਹੀਂ ਕਹਿੰਦੇ ਕਿ ਕਲੋਨੀ ਵੀ ਅਸੀਂ ਆਪ ਕੱਟ ਰਹੇ ਹਾਂ ਨਾ, ਕੋਈ ਬਾਹਰਲਾ ਥੋੜ੍ਹਾ ਕੱਟ ਰਿਹਾ।
ਹੂੰ ਹਾਂਜੀ,
ਜਾਂ ਤਾਂ ਕਲੋਨੀਆਂ ਨੂੰ ਬੰਦ ਕਰਨ, ਉਹਨਾਂ ਪਾਬੰਦੀ ਲਾਉਣ,
ਜਾਂ ਕੋਈ
ਠੀਕ ਹੈ।
ਜਾਂ ਜਾਂ ਕੋਈ ਕਲੋਨੀ ਵਾਲੇ ਨੂੰ ਕਹਿਣ ਵੀ
ਹੂੰ
ਸਿਸਟਮ 'ਚ ਰਹਿ ਕੇ ਵੀ ਪਾਣੀ ਦੀ ਪਾਣੀ ਕਿੱਥੇ ਜਾਣਾ?
ਭਾਈ ਤੁਹਾਡੀ ਜਿਹੜੀ ਤੁਸੀਂ ਕਲੋਨੀ ਪਾਣੀ ਉਹਦਾ ਪਾਣੀ ਤੁਹਾਡਾ ਕਿੱਥੇ ਜਾਣਾ, ਸਾਨੂੰ ਉਹ ਪਹਿਲਾਂ ਦੱਸੋ ਵੀ ਪਾਣੀ ਕਿੱਥੇ ਜਾਣਾ। ਜਿਹੜੇ ਛੋਟੇ ਛੋਟੇ ਡੰਪ ਜੇ ਕਰਕੇ ਭੋਲੇ ਭਾਲੇ ਲੋਕਾਂ ਨੂੰ ਪੰਜਾਹ ਪੰਜਾਹ ਗਜ਼ ਸੌ ਸੌ ਗਜ਼ ਜਗ੍ਹਾ ਦੇ ਕੇ ਇੱਕ ਟਾਵਰ ਜਿਹਾ ਲਾ ਕੇ, ਛੋਟਾ ਜਿਹਾ ਟਰਾਂਸਫਾਰਮਰ ਲਾ ਕੇ ਤੁਸੀਂ ਉਹਨਾਂ ਦੀ ਲਾਈਟ ਚੱਲ ਗਈ, ਉਹ ਕਹਿੰਦੇ ਠੀਕ ਆ ਜੀ।
ਹਾਂ ਚੱਲ,
ਇਹ ਬਾਲ ਪੱਟਣੇ ਨੇ ਕੱਲ੍ਹ ਨੂੰ ਸਾਰਿਆਂ ਨੇ।
ਹੂੰ
ਜਦੋਂ ਪਾਣੀ ਦੀ ਪ੍ਰੋਬਲਮ ਆਉਣੀ ਆ, ਆਬਾਦੀ ਤਾਂ ਵਧਣੀ ਆ ਜੇ
ਪਾਣੀ ਦੀ ਪ੍ਰੋਬਲਮ, ਪਾਣੀ ਜਾਊਗਾ ਕਿੱਥੇ?
ਆ ਕਿਤੇ ਫੇਰ ਨਾ ਰੋਡ ਨੂੰ ਪੱਟਣਾ ਪਵੇ ਸੀਵਰੇਜ ਲਾਈਨ ਵਿਛਾਉਣ ਲਈ, ਇਦਾਂ ਦਾ ਕੋਈ?
ਚੱਕਰ ਤਾਂ ਇਹੀ ਹੈ, ਸਰਕਾਰ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਜਿਹੜੇ ਪਿਛਲੇ ਰੋਡ ਬਣੇ ਹੋਏ ਆ ਨਾ, ਮਿਹਰਬਾਨ ਤੋਂ ਲੈ ਕੇ ਮੇਰੇ ਖੁਦ ਉੱਥੇ ਮੈਂ ਆਪ ਰੂਮ ਬਣਾਏ ਆ,
ਜੀ
ਬਸਤੀ ਤੱਕ।
ਹਾਂਜੀ ਹਾਂਜੀ
ਹੁਣ ਰੂਮ ਬਣਾਏ ਆ, ਉੱਥੇ ਡੰਪ ਜੇ ਬਣਾਏ ਆ, ਉੱਥੇ ਇੰਨਾ ਪਾਣੀ ਦਾ ਹਾਲ ਹੋ ਰਿਹਾ, ਮੈਂ ਤੁਹਾਨੂੰ ਹੁਣ ਜਾ ਕੇ ਦਿਖਾ ਸਕਦਾ।
ਹੂੰ ਨਵੀਂ ਕਲੋਨੀ ਕੱਟੀ ਕੋਈ, ਉੱਥੇ ਰੂਮ ਬਣਾਏ ਆ?
ਨਹੀਂ ਨਹੀਂ, ਕਲੋਨੀ ਪੁਰਾਣੀ,
ਨਹੀਂ, ਨਵੀਂ ਕਲੋਨੀ ਨਹੀਂ, ਬਹੁਤ ਪੁਰਾਣੀ ਕਲੋਨੀ ਆ, ਸੀਵਰੇਜ ਪਾਏ ਹੋਏ ਆ, ਜਿਹੜੀ ਪਿਛਲੀ ਸਰਕਾਰ ਨੇ ਸੀਵਰੇਜ ਪਾਏ ਆ, ਜੇ ਸੀਵਰੇਜ ਤੁਸੀਂ ਪਾਏ ਆ, ਇਹ ਤਾਂ ਸੋਚੋ ਵੀ ਜਾਣ ਜਾਣਗੇ ਕਿੱਥੇ,
ਹੂੰ ਉੱਥੇ ਵੀ ਪਾਣੀ। ਹੂੰ ਹੂੰ ਯਾਨੀ ਪਾਣੀ ਦਾ ਕੀ ਨਿਕਾਸੀ ਹੈ ਨਹੀਂ ਕਿਤੇ।
ਪਾਣੀ ਦਾ ਕਿਤੇ ਗਾਹਾਂ ਨਿਕਾਸੀ ਤਾਂ ਚਾਹੀਦਾ।
ਨਿਕਾਸੀ ਨਹੀਂ ਹੈਗੀ। ਬਸ ਮੈਂ ਧੰਨਵਾਦ ਕਰਦਾ ਇਹਨਾਂ ਦਾ ਵੀ ਮੇਰੇ ਵੀਰ ਕੋਈ ਵੀ ਚਾਹੇ ਪਿਛਲੀ ਪਾਰਟੀ ਤੇ ਹੁਣ ਪਾਰਟੀ ਆ, ਸਾਰੀ ਪਾਰਟੀ ਵਾਲੀ ਤੁਰ ਕੇ ਆਪਣਾ ਜਿਹੜਾ ਰੰਗਲਾ ਪੰਜਾਬ ਆ ਇਹਨੂੰ ਸੋਹਣਾ ਬਣਾਈਏ।
ਠੀਕ ਹੈ
ਵੱਧ ਗੱਲਾਂ ਤਾਂ ਚਾਹੇ ਜਿੰਨੀ ਚਿਰ ਮਰਜ਼ੀ ਕਰਾਈ ਚੱਲੋ।
ਜੀ ਜੀ ਧੰਨਵਾਦ ਜੀ।
ਹਾਂ।
ਸੋ ਬਹੁਤ ਹੀ ਸ਼- ਸ਼ਾਨਦਾਰ ਉਪਰਾਲਾ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਵੀ ਜਿਹੜਾ ਰੋਡ ਬਣਨਾ ਸ਼ੁਰੂ ਹੋਇਆ, ਇੱਕ ਖੁਸ਼ੀ ਦੀ ਲਹਿਰ ਜ਼ਰੂਰ ਦੇਖਣ 'ਚ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ, ਕਈ ਬੱਚਿਆਂ ਦਾ ਕਹਿਣਾ ਹੈ ਕਿ ਉਹ ਵੀਹ ਵੀਹ ਪੱਚੀ ਪੱਚੀ ਸਾਲ ਦੇ ਹੋ ਗਏ, ਉਹਨਾਂ ਨੇ ਰੋਡ ਨੂੰ ਇਸੇ ਤਰੀਕੇ ਨਾਲ ਦੇਖਿਆ ਹੈ। ਹੋਰ ਵੀ ਬਹੁਤ ਸਾਰੇ ਲੋਕ ਇੱਥੋਂ ਲੰਘ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਕ- ਇੱਥੇ ਰਹਿੰਦੇ ਹੋ ਅੰਕਲ ਜੀ? ਆਸ-ਪਾਸ ਹੀ ਰਹਿ ਰਹੇ ਹੋ ਕਿਧਰੇ? ਇੱਥੇ ਆਸ-ਪਾਸ ਹੀ ਰਹਿੰਦੇ ਹੋ?
ਨਹੀਂ, ਅਸੀਂ ਲੁਧਿਆਣੇ 'ਚ ਰਹਿੰਦੇ ਹਾਂ ਜੀ।
ਲੁਧਿਆਣੇ ਰਹਿੰਦੇ ਹੋ, ਅੱਛਾ ਜੀ।
ਹਾਂਜੀ,
ਇਸ ਰੋਡ ਤੇ ਅਕਸਰ ਆਉਂਦੇ ਜਾਂਦੇ ਹੋ?
ਬਹੁਤ ਆਈ ਜਾਈਦਾ।
ਕੀ ਕਿਵੇਂ ਦਾ, ਕਿੰਨੇ ਕੁ ਟਾਈਮ ਤੋਂ ਇਹ ਰੋਡ ਇਦਾਂ ਸੀਗਾ?
ਇਹ ਰੋਡ ਘੱਟੋ ਘੱਟ ਸੱਤ ਅੱਠ ਸਾਲ ਤੋਂ ਇੱਦਾਂ ਚੱਲਦਾ।
ਇਸੇ ਤਰੀਕੇ ਨਾਲ ਸੀਗਾ ਤੇ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੋਏਗੀ ਫਿਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤ।
ਅੱਜ ਬਣ ਰਿਹਾ ਹੈ, ਕਿਵੇਂ ਦਾ ਲੱਗ ਰਿਹਾ ਹੈ?
ਦੇਖੋ, ਬਣ ਜਾਏ ਤਾਂ ਸਰਕਾਰ ਦੀ ਬੜੀ ਕਾਮਯਾਬੀ ਹੈ, ਤਾਂ ਖੁਸ਼ੀ ਹੈ ਜੇ ਬਣ ਜਾਏ ਤਾਂ।
ਠੀਕ ਹੈ, ਠੀਕ ਹੈ।
ਹਾਂ, ਇਹ ਰੋਡ ਸਿਰੇ ਤੱਕ ਘੱਟੋ ਘੱਟ ਵੀ ਇਹ ਪੰਦਰਾਂ ਸੋਲਾਂ ਕਿਲੋਮੀਟਰ ਦਾ ਰੋਡ ਹੈ ਜਿਹੜਾ ਬਿਲਕੁਲ ਖਰਾਬ, ਰਾਹੋਂ ਤੋਂ ਰਾਹੋਂ ਤੋਂ ਇਹ ਪੁਲ ਤੱਕ।
ਅੱਛਾ, ਰਾਹੋਂ ਤੱਕ ਜਿਹੜਾ ਪੁਲ ਪੁਲ ਨੂੰ ਕ੍ਰੋਸ ਕਰਦਾ ਹੈ, ਜਿਹੜਾ ਪੁਲ ਕ੍ਰੋਸ ਹੁੰਦਾ ਹੈ ਉਸੇ ਤੱਕ ਪੰਦਰਾਂ ਸੋਲਾਂ ਕਿਲੋਮੀਟਰ ਹੈਗਾ।
ਹਾਂਜੀ, ਉੱਥੇ ਤੱਕ। ਹਾਂ, ਹੋਊਗਾ।
ਠੀਕ ਹੈ। ਸੋ ਦੇਖ ਸਕਦੇ ਹੋ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਇੱਥੇ ਆ ਰਹੇ ਨੇ, ਤੁਹਾਨੂੰ ਦਿਖਾਵੇ ਤਸਵੀਰਾਂ। ਜਿਹੜਾ ਕੰਮ ਹੈ ਉਹ ਲਗਭਗ ਸ਼ੁਰੂ ਹੋ ਦਿੱਤਾ ਕਰ ਦਿੱਤਾ ਗਿਆ ਹੈ। ਸੋ ਅਸੀਂ ਇੱਕ ਵਾਰੀ ਫੇਰ ਦਿਲਬਾਗ ਸਿੰਘ ਜੀ ਦਾ ਧੰਨਵਾਦ ਜ਼ਰੂਰ ਕਰਨਾ ਚਾਹਾਂਗੇ। ਇਹਨਾਂ ਨੂੰ ਕੋਲ ਨਾਲ ਕੋਲ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੈਟਰੋਲ ਪੰਪ ਹੈ ਇੱਥੇ, ਇਹ ਐਚਪੀ ਦਾ ਪੈਟਰੋਲ ਪੰਪ ਹੈ, ਸ਼ਾਇਦ ਗੋਂਸਗੜ੍ਹ ਹੈ ਇਹ, ਤੇ ਗੋਂਸਗੜ੍ਹ ਤੋਂ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਉਹਨਾਂ ਨਾਲ, ਦਿਲਬਾਗ ਸਿੰਘ ਜੀ ਨਾਲ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਇਸ ਲਈ। ਸੋ ਫੋਨ ਲਗਾਇਆ ਆਪਾਂ ਦਿਲਬਾਗ ਸਿੰਘ ਜੀ ਨੂੰ, ਧੰਨਵਾਦ ਕਰਦੇ ਹਾਂ ਉਹਨਾਂ ਦਾ।
ਅਵਲ ਫਕੀਰ ਤੂੰ ਹੈ, ਆਸਾ ਵੀ ਤੂੰ, ਪੀਰ ਤੂੰ ਹੈ। ਹੈਲੋ,
ਦਿਲਬਾਗ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਸਰ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਅੱਜ ਰਾਹੋਂ ਰੋਡ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਜੀ, ਅਸੀਂ ਮੌਕੇ ਤੇ ਖੜੇ ਹੋਏ ਹਾਂ, ਜੇਸੀਬੀਆਂ ਲੱਗੀਆਂ ਹੋਈਆਂ, ਰੋਡ ਦੀ ਖੁਦਾਈ ਹੋ ਰਹੀ ਹੈ।
ਠੀਕ, ਧੰਨਵਾਦ ਜੀ, ਧੰਨਵਾਦ।
ਤੇ ਸਰ ਇਹ ਕਿੰਨੇ ਕਿਲੋਮੀਟਰ ਦਾ ਪਾਸ ਕੀਤਾ ਜੀ ਇਹਨਾਂ ਨੇ ਸਾਰਾ, ਮਤਲਬ ਕਿੱਥੋਂ ਕਿੱਥੇ ਤੱਕ ਬਣੇਗਾ ਜੀ ਇਹ?
ਗਿਆਰਾਂ ਕਿਲੋਮੀਟਰ ਤਰਤਾਲੀ ਪੁਆਇੰਟ ਹੈ ਜੀ।
ਜਿਹੜਾ ਪੁਆਇੰਟ ਹੈ ਉਹ ਜਿਹੜਾ ਪੁਲ ਹੈ ਜੀ ਕ੍ਰੋਸ ਹੋ ਜਾਏਗਾ ਉਹ?
ਨਹੀਂ, ਟੂਲ ਤੱਕ ਬਣ ਜੂ ਸਰ।
ਨਹੀਂ ਤੇ ਜੇ ਕੱਲ ਨੂੰ ਸਰ ਇਹਦੇ ਕੋਈ ਸੀਵਰੇਜ ਸਾਵਰੇਜ ਦੀ ਹੈਗੀ ਲਾਈਨ ਵੀ ਪਾਣੀ ਹੈ ਕਿ ਸਿਰਫ ਰੋਡ ਹੀ ਬਣਨਾ ਇਹ?
ਕੋਟ ਬਣ ਜੇ ਬੜੀ ਚੰਗੀ ਗੱਲ ਆ, ਸੀਵਰੇਜ ਇਹਨਾਂ ਨੇ ਚੱਕਰ ਪਾਉਂਦਾ
ਅੱਛਾ, ਸੀਵਰੇਜ ਨਹੀਂ ਹਜੇ ਪਏਗਾ ਜੀ। ਹੈ
ਨਾ।
ਜਿਹੜਾ ਇਹਦੇ ਕਿੰਨੀ ਕਿੰਨੀ ਚੌੜਾਈ ਹੋਏਗੀ ਸਰ ਇਸ ਰੋਡ ਦੀ?
ਤੇਈ ਫੁੱਟ,
ਤੀਹ ਫੁੱਟ ਚੌੜਾਈ ਹੈ, ਤੇਈ ਫੁੱਟ, ਤੇਈ ਫੁੱਟ।
ਤੇਈ ਤੇਈ। ਹਾਂ,
ਠੀਕ ਹੈ ਜੀ, ਤੁਹਾਡਾ ਰੰਗ, ਤੁਹਾਡੀ ਜਿਹੜੀ ਮਿਹਨਤ ਉਹ ਰੰਗ ਲਿਆਈ ਹੈ ਤੇ ਅੱਜ ਜਿਹੜਾ ਰੋਡ ਆ ਬਣਨਾ ਸ਼ੁਰੂ ਹੋ ਗਿਆ ਹੈ। ਇੱਕ ਵਾਰ ਫਿਰ ਅਸੀਂ ਆਪਣੇ ਚੈਨਲ ਥਰੂ ਵੀ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੋ ਇਹ ਸੀ ਦਿਲਬਾਗ ਸਿੰਘ ਜਿਹੜੇ ਸੂਬਾ ਪ੍ਰਧਾਨ ਨੇ ਲੁਧਿਆਣਾ ਤੋਂ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜਾ ਰਾਹੋਂ ਰੋਡ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਲਗਾਤਾਰ ਜਿਹੜਾ ਕੰਮ ਹੈ ਉਹ ਤੇਜ਼ੀ ਨਾਲ ਹੋ ਰਿਹਾ ਹੈ। ਕੱਲ ਦਾ ਧਰਨਾ ਜਿਹੜਾ ਉਹ ਰੰਗ ਲੈ ਕੇ ਆਇਆ ਹੈ ਤੇ ਜਿਹੜਾ ਕੰਮ ਹੈ ਲਗਾਤਾਰ ਚੱਲ ਰਿਹਾ ਹੈ। ਪੈਟਰੋਲ ਪੰਪ ਤੇ ਖੜੇ ਆ, ਸ਼ਾਇਦ ਗੋਂਸਗੜ੍ਹ ਦਾ ਪੈਟਰੋਲ ਪੰਪ ਹੈ ਇਹ, ਤੇ ਤਕਰੀਬਨ ਸਾਢੇ ਗਿਆਰਾਂ ਬਾਰਾਂ ਫੁੱਟ ਦੇ ਆਸ-ਪਾਸ, ਬਾਰਾਂ ਕਿਲੋਮੀਟਰ ਦੇ ਆਸ-ਪਾਸ ਜਿਹੜਾ ਇਹ ਪੁਲ ਹੈ ਉਹ ਬ- ਜਿਹੜਾ ਰੋਡ ਆ ਉਹ ਬਣਾਇਆ ਜਾਏਗਾ। ਤੇ ਦੋਸਤੋ, ਤਕਰੀਬਨ ਤੇਈ ਫੁੱਟ ਚੌੜਾ ਇਹ ਰੋਡ ਬਣ ਕੇ ਤਿਆਰ ਹੋ ਜਾਏਗਾ। ਕੁਝ ਟਾਈਮ ਬਾਅਦ ਲੋਕਾਂ ਨੂੰ ਇੱਕ ਵੱਡੀ ਰਾਹਤ ਜ਼ਰੂਰ ਮਿਲੇਗੀ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ, ਕਰਮਵੀਰ ਸ਼ਰਮਾ ਦੀ ਰਿਪੋਰਟ, ਲੁਧਿਆਣਾ, ਪੰਜਾਬ।